ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਮੈਂ ਇਹੀ ਕਹਿੰਦੀ ਆ ਕਿ ਤੁਸੀਂ ਵੀਡੀਓ ਦੇਖਣ ਲੱਗੇ ਆ ਤੇ ਲਾਈਕ ਦਾ ਬਟਨ ਜਿਹੜਾ ਉਹ ਜ਼ਰੂਰ ਦਬਾ ਦਿਓ। ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ, ਹੁਣੇ ਹੀ ਕਰ ਦਿਓ। ਤੇ ਅੱਜ ਦੀ ਸ਼ੁਰੂਆਤ ਕਰਨ ਲੱਗੇ ਆ ਅਸੀਂ ਗੱਲਬਾਤ ਤੋਂ। ਅੱਜ ਛੁੱਟੀ ਦਾ ਮਾਹੌਲ ਬਣਿਆ ਹੋਇਆ ਆ, ਅੱਜ ਛੁੱਟੀ ਆ ਸਾਰਿਆਂ ਨੂੰ। ਅਸੀਂ, ਮੇਰੇ ਸਿਸਟਰ ਇੱਧਰ ਆਏ ਹੋਏ ਆ ਤੇ ਅਸੀਂ ਬੈਠੇ ਹਾਂ, ਗੱਲਾਂ ਬਾਤਾਂ ਕਰਦੇ ਆ ਤੇ ਇੰਨੇ ਵਧੀਆ ਟੌਪਿਕ ਚੱਲੇ ਹੋਏ ਸੀ ਗੱਲਬਾਤ ਦੇ ਕਿ ਹੋਰ ਮੈਨੂੰ ਕਿੱਦਾਂ, ਠੀਕ ਠਾਕ?
ਵਧੀਆ, ਬਹੁਤ ਵਧੀਆ। ਬੜੀ ਖੁਸ਼ੀ ਹੋਈ ਇੱਥੇ ਆ ਕੇ, ਬਹੁਤ ਇੰਜੋਏ ਕੀਤਾ ਆਪਾਂ, ਕਾਫੀ ਕੁਛ ਖਾਧਾ ਪੀਤਾ, ਬੜਾ ਹੀ ਅੱਛਾ ਲੱਗਾ। ਗੱਪਾਂ ਸ਼ੱਪਾਂ ਮਾਰਦੇ ਬੈਠ ਕੇ ਇੱਦਾਂ ਲੱਗਦਾ ਕਿ ਜਿੱਦਾਂ ਕਾਫੀ ਟਾਈਮ ਬਾਅਦ ਆਏ ਆ, ਰਾਤ ਰਹੇ ਆ।
ਹਨਾ ਹਾਂਜੀ।
ਤੇ ਵਧੀਆ ਲੱਗ ਰਿਹਾ।
ਫਿਰ ਮੈਂ ਦੱਸਿਆ ਸੀ ਵੀ ਮੈਂ ਪਿੰਡ ਆਈ ਆ। ਤੁਸੀਂ ਕੋਈ ਸਰਪ੍ਰਾਈਜ਼ ਦੇਣ ਆਏ ਸੀ ਮੇਰੇ ਨਾਲ ਕੰਮ ਦੀ ਹੈਲਪ ਕਰਾਉਣ ਦੇ ਲਈ, ਹਨਾ?
ਹਾਂਜੀ।
ਕਿ ਕਿਉਂਕਿ ਆਣ ਕੇ ਖਲਾਰਾ ਬਹੁਤ ਪਿਆ ਸੀਗਾ, ਮੈਂ ਕਿਹਾ ਇੱਥੇ ਸਫਾਈ ਦੀ ਬੜੀ ਜ਼ਰੂਰਤ ਆ, ਮੈਂ ਉਹਦੇ। ਹਾਂਜੀ।
ਕਿੱਦਾਂ, ਠੀਕ ਠਾਕ ਹੋ ਜੀ ਪਿਆਰਿਓ? ਹੁਣ ਅਸੀਂ ਅੱਜ ਨਹਾ ਧੋ ਕੇ ਫਰੈਸ਼ ਹੋ ਕੇ, ਅੱਜ ਐਤਵਾਰ ਦਿਨ ਆ, ਅੱਜ ਬੈੱਡ ਟੀ ਲਈ ਆ। ਮੈਂ ਮੈਡਮ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਕਦੀ ਨਾ ਚਾਹ ਨਹੀਂ ਪੀਤੀ ਇੱਦਾਂ ਬੈੱਡ ਤੇ ਬਹਿ ਕੇ, ਜਿੱਦਾਂ ਆਪਾਂ ਛੋਟੇ ਹੁੰਦੇ ਚਾਹ ਨਹੀਂ ਪੀਂਦੇ ਹੁੰਦੇ ਸੀ ਬੈੱਡ ਤੇ ਬਹਿ ਕੇ, ਕਿੰਨਾ ਮਜ਼ਾ ਆਉਂਦਾ ਸੀ ਨਾ।
ਹਾਂਜੀ।
ਮੰਜਿਆਂ ਤੇ ਬਹਿ ਕੇ ਜਾਂ ਹੈ ਨਾ, ਵੀ ਜਿੱਦਾਂ ਮੰਮੀ ਹੋਣੀ ਚਾਹ ਲੈ ਕੇ ਆਉਂਦੇ ਸੀ ਬਣਾ ਕੇ, ਉਹ ਮਜ਼ਾ ਵੱਖਰਾ ਅਲੱਗ ਹੀ ਹੁੰਦਾ ਸੀ ਨਾ।
ਸਹੀ ਆ, ਹਾਂਜੀ।
ਹੁਣ ਥੋੜ੍ਹਾ ਚਲੋ ਚੇਂਜ ਹੋ ਗਿਆ। ਗੱਲ ਜੀ ਇੱਥੋਂ ਹੋਈ ਸੀ ਵੀ ਕੱਲ੍ਹ ਛੋਟੇ ਬੇਟੇ ਦਾ ਫੋਨ ਆਇਆ ਸੀ ਇਟਲੀ ਤੋਂ, ਤਨਿਸ਼ ਕੁਮਾਰ ਦਾ। ਕਹਿੰਦਾ, ਡੈਡੀ ਜੀ, ਕਿੱਦਾਂ ਵੀ ਮੰਮੀ ਹੁਣੀ ਕਿੱਦਾਂ ਵੀ ਗੱਡੀ ਸਿੱਖਦੇ ਹੁੰਦੇ ਆ ਵੀ, ਕਿਉਂਕਿ ਉਹ ਹੁਣ ਤਾਂ ਲਾਇਸੈਂਸ ਉੱਥੇ ਆਪਣਾ ਕਰ ਲਿਆ। ਤੇ ਕਹਿੰਦਾ ਵੀ ਮੰਮੀ ਹੁਣੀ, ਮੈਂ ਅੱਜ ਗੱਲ ਕਰਨੀ ਹੈ ਲਾਇਸੈਂਸ ਬਾਰੇ, ਇਟਲੀ ਦੇ ਲਾਇਸੈਂਸ ਬਾਰੇ। ਆਪਾਂ ਸਵੇਰੇ ਸਵੇਰੇ ਉੱਠੇ ਆ ਤੇ ਮੈਂ ਮੈਡਮ ਹੁਣਾਂ ਕਹਿੰਦਾ ਸੀ ਵੀ ਗੱਡੀ ਦਾ ਕਿੱਦਾਂ, ਵੀ ਗੱਡੀ ਸਿੱਖੋ ਤੁਸੀਂ, ਵੀ ਗੱਡੀ ਉਹ ਚਲਾ ਲੈਂਦੇ। ਇਹਨਾਂ ਨੂੰ ਮੈਂ 15 ਕੁ ਸਾਲ ਪਹਿਲਾਂ ਮਰੂਤੀ ਕਾਰ ਲੈ ਕੇ ਦਿੱਤੀ ਸੀ ਤਾਂ ਸਕੂਲੇ ਵਿੱਚ ਹੀ ਜਾਂਦੇ ਹੁੰਦੇ ਸੀਗੇ। ਤੇ ਮੈਂ ਗੱਲ ਆਪਾਂ ਕਰਦੇ ਸੀ ਸਾਰੇ ਇੱਥੇ ਬੈਠੇ ਵੀ ਗੱਡੀ ਦਾ ਲਾਇਸੈਂਸ ਕਿੰਨਾ ਜ਼ਰੂਰੀ ਆ ਉੱਥੇ ਇਟਲੀ ਦੇ ਵਿੱਚ।
ਹਾਂਜੀ।
ਬਹੁਤ ਜ਼ਿਆਦਾ ਜ਼ਰੂਰੀ ਆ। ਜਿੱਦਾਂ ਕਿਸੇ ਵੀਰ ਨੇ ਆਪਣੀ ਤੇ ਵਾਈਫ ਸੱਦਣੀ ਜਾਂ ਫੈਮਿਲੀ ਸੱਦਣੀ ਆ, ਜਦੋਂ ਆਪਾਂ ਸੱਦਦੇ ਆ ਨਾ, ਤਾਂ ਇੱਥੇ ਜਿੱਦਾਂ ਸਾਡੀਆਂ ਧੀਆਂ ਭੈਣਾਂ ਜਾਂ ਕੁਛ ਵੀ ਆ ਵੀ ਉਹ ਮਤਲਬ ਲਾਇਸੈਂਸ ਨਹੀਂ ਕਰਦੀਆਂ, ਕੋਈ ਨਹੀਂ, ਜਾਂ ਇਟਲੀ ਜਾ ਕੇ ਕਰਾਂਗੇ, ਜਾਂ ਬੋਲੀ ਨਹੀਂ ਸਿੱਖਦੀਆਂ, ਉਹ ਇਟਲੀ ਜਾ ਕੇ ਕਰ ਲਾਂਗੇ, ਕੋਈ ਗੱਲ ਨਹੀਂ।
ਹਾਂਜੀ।
ਪਰ ਉੱਥੇ ਉਹਨਾਂ ਨੂੰ ਕਿੰਨੀਆਂ ਕੁ ਤੰਗੀਆਂ ਦਾ ਸਾਹਮਣਾ ਕਰਨਾ ਪੈਂਦਾ ਨਾ, ਮੈਂ ਦੇਖਦਾ ਉੱਥੇ ਜਾ ਕੇ। ਮੈਨੂੰ ਇੱਕ ਜਾਣੀ ਕਿ ਮੇਰੇ ਨਾਲ ਇੰਡੀਅਨ ਕੁੜੀ ਕੰਮ ਕਰਦੀ ਸੀ, ਉਹ ਗਈ ਸੀ ਤਾਂ ਉਹ ਕਹਿੰਦੀ ਵੀ, ਮੈਂ ਕਿਹਾ ਕਿਤੇ ਤੁਸੀਂ ਜਾਣੀ ਕਿ ਲਾਇਸੈਂਸ ਕਰ ਲਿਆ? ਕਹਿੰਦੀ, ਭਾਜੀ ਕਿੱਥੇ ਕੀਤਾ? ਮੈਂ ਕਿਹਾ ਕੀ ਗੱਲ ਹੋਈ? ਕਹਿੰਦੀ, ਮੈਂ 50 ਗੁਦੇ ਕਰ ਲਿਆ। ਗੁਦੇ ਕੀ ਕਹਿੰਦੇ ਆ? ਜਦੋਂ ਆਪਾਂ ਲਾਇਸੈਂਸ ਦੀ ਥਿਊਰੀ ਪਾਸ ਕਰ ਲੈਂਦੇ ਆ, ਉਸ ਤੋਂ ਬਾਅਦ 6 ਘੰਟੇ ਸਕੂਲ ਵੱਲੋਂ ਤੁਹਾਨੂੰ ਗੱਡੀ ਸਿਖਾਉਣੀ ਓਬਲੀਗਾਟੋਰੀਓ ਆ। ਓਬਲੀਗਾਟੋਰੀਓ ਕੀ ਹੁੰਦਾ? ਜ਼ਰੂਰੀ ਆ।
ਪਰ ਉੱਥੇ ਜਿੱਦਾਂ ਵੀ ਕੋਈ ਲਿਮਟ ਵੀ ਹੁੰਦੀ ਉਮਰ ਦੀ, ਵੀ ਇਸ ਉਮਰ ਵਿੱਚ ਸਿੱਖ ਸਕਦੇ ਆ ਜਾਂ ਕਿੱਦਾਂ, ਏਦਾਂ ਕੋਈ ਹੈ ਕੰਡੀਸ਼ਨ?
ਨਹੀਂ।
ਮੇਰੇ ਵੱਲ ਨੂੰ ਦੇਖ ਕੇ।
ਨਹੀਂ, ਉੱਥੇ ਇੱਦਾਂ ਵੀ 18 ਸਾਲ ਦੀ ਉਮਰ ਤੇ, ਜਿੱਦਾਂ ਆਪਣੇ ਇੰਡੀਆ ਵਾਂਗੂ ਉੱਥੇ ਹੈਗੀ ਹੈ ਨਾ, 18 ਸਾਲ ਦੀ ਉਮਰ ਤੋਂ ਪਹਿਲਾਂ ਆਪਾਂ ਕਾਰ ਦਾ ਲਾਇਸੈਂਸ ਨਹੀਂ ਕਰ ਸਕਦੇ ਤੇ 18 ਸਾਲ ਬਾਅਦ ਆਪਾਂ ਕਰ ਸਕਦੇ ਹਾਂ ਨਾ।
ਹਾਂਜੀ।
ਤੇ ਤੁਹਾਨੂੰ 18 ਸਾਲ ਤੋਂ ਲੈ ਕੇ 50 ਸਾਲ ਤੱਕ ਉਹਨਾਂ ਨੇ ਹਰੇਕ ਵਾਰੀ ਤੁਹਾਨੂੰ 10 ਸਾਲ ਦਾ ਲਾਇਸੈਂਸ ਦੇਣਾ।
ਅੱਛਾ।
50 ਸਾਲ ਤੋਂ 70 ਸਾਲ ਤੱਕ ਤੁਹਾਨੂੰ ਦੇਣਾ ਹੈਗਾ 5 ਸਾਲ ਦਾ।
ਹਾਂਜੀ।
70 ਸਾਲ ਤੋਂ 80 ਸਾਲ ਤੱਕ ਤੁਹਾਨੂੰ ਦੇਣਾ ਹੈਗਾ ਉਹਨਾਂ ਨੇ 3 ਸਾਲ ਦਾ।
ਅੱਛਾ।
80 ਤੋਂ ਬਾਅਦ ਫਿਰ ਤੁਸੀਂ ਜਿੰਨੇ ਗੱਡੀ ਚਲਾਉਂਦੇ ਆ, ਉਹ 2 ਸਾਲ ਦਾ ਮਿਲਦਾ ਨਾ।
ਹਾਂਜੀ।
ਫਿਰ ਉਹ ਤੁਹਾਡੀ ਦੇਖਦੇ ਹੈਲਥ ਕਿੱਦਾਂ ਦੀ ਆ, ਤੁਹਾਡੀ ਆਈਸਾਈਟ ਕਿੱਦਾਂ, ਫਿਰ ਨਾ ਫਿਰ ਕਰਦੇ ਆ।
ਜਿੱਦਾਂ ਹੁਣ ਇਹਨਾਂ ਨੇ ਮੀਨੂ ਨੇ ਕੁਐਸਚਨ ਕੀਤਾ, ਬਹੁਤ ਵਧੀਆ ਕੀਤਾ ਹਨਾ। ਮੈਂ ਵੀ ਪੁੱਛਣਾ ਚਾਹੁੰਦੀ ਹਾਂ ਵੀ ਉੱਥੇ ਲਰਨਿੰਗ ਲਾਇਸੈਂਸ ਵੀ ਮਿਲਦਾ, ਜਿੱਦਾਂ 6 ਮਹੀਨੇ ਲਈ ਹੁੰਦਾ ਹਨਾ ਇੱਥੇ?
ਹਾਂਜੀ ਪਿਆਰੇ, ਉਹ ਪਤਾ ਉੱਥੇ ਲਰਨਿੰਗ ਲਾਇਸੈਂਸ ਨਹੀਂ ਮਿਲਦਾ ਉੱਥੇ ਇੰਡੀਆ ਥੋੜ੍ਹਾ ਵੀ 6 ਮਹੀਨੇ ਦਾ, 6 ਮਹੀਨੇ। ਤੁਹਾਨੂੰ ਦੱਸਿਆ ਵੀ ਜਦੋਂ ਤੁਸੀਂ ਲਾਇਸੈਂਸ ਕਰਨਾ, ਤੁਹਾਨੂੰ ਸਕੂਲ 'ਚ ਐਡਮਿਸ਼ਨ ਲੈਣੀ ਪੈਣੀ ਆ। ਯਾਨੀ ਕਿ ਸਾਰਾ ਖਰਚਾ ਬਰਚਾ ਪਾ ਕੇ ਤੁਹਾਡਾ 1000, 1100 ਐਰੋ ਲੱਗ ਜਾਂਦਾ। ਉਹ 'ਚ ਕੀ ਹੁੰਦਾ, ਤੁਹਾਡਾ 6 ਘੰਟੇ ਉਹਨਾਂ ਨੇ ਗੱਡੀ ਸਿਖਾਉਣੀ ਆ, ਥਿਊਰੀ ਕਰਾਉਣੀ ਆ, ਤੁਹਾਡਾ 1100 ਰੁਪਏ ਖਰਚਾ ਹੈ, 1100 ਐਰੋ।
ਹਾਂਜੀ।
ਜੇ ਤੁਸੀਂ ਗੱਡੀ ਪ੍ਰੋਪਰ ਨਹੀਂ ਸਿੱਖੀ, ਪ੍ਰੋਪਰ ਤੁਹਾਨੂੰ ਗੱਡੀ ਨਹੀਂ ਆਉਂਦੀ, ਫਿਰ ਉਹ ਕਹਿੰਦੇ ਵੀ ਹੋਰ ਘੰਟੇ ਗੱਡੀ ਸਿੱਖ ਸਾਡੇ ਕੋਲੋਂ। ਫਿਰ ਉੱਥੇ 1 ਘੰਟੇ ਤੇ ਹੁਣ 42 ਐਰੋ ਹੋ ਗਏ ਆ। ਜਦੋਂ ਮੈਂ ਕੀਤਾ ਸੀ ਲਾਇਸੈਂਸ, ਉਦੋਂ ਸੀਗੇ 39 ਐਰੋ 1 ਘੰਟੇ ਦੇ।
ਹੁਣ ਨਵੰਬਰ ਦਾ ਮਹੀਨਾ ਆ ਤੇ ਇਹਦੇ ਵਿੱਚ ਯੂਰੋ ਦਾ ਰੇਟ ਕੀ ਚੱਲਦਾ ਹੋ ਸਕਦਾ?
ਕਿੰਨਾ ਚੱਲਦਾ ਮੈਨੂੰ ਤਾਂ ਖੁਦ ਨਹੀਂ ਪਤਾ।
ਮੈਨੂੰ ਖੁਦ ਨਹੀਂ ਪਤਾ। ਮੈਂ ਤਾਂ ਆਈ ਹੋਈ, ਤੁਸੀਂ ਦੱਸੋ।
ਇਹਦਾ ਇਹ ਨਹੀਂ ਕੁਛ ਮੰਨਦਾ। ਪਹਿਲਾਂ ਲਾਇਸੈਂਸ ਤੇ।
ਅੱਛਾ, ਅੱਛਾ।
ਹਾਂਜੀ।
ਜਾਣੀ ਕਿ ਭਾਵ ਕਹਿਣ ਦਾ ਵੀ ਦੇਖ ਲਓ ਭਈ ਹੁਣ 1 ਯੂਰੋ ਦਾ ਰੇਟ 103-4 ਰੁਪਏ ਹੋਣਾ ਨੀਅਰ ਅਬਾਊਟ, ਮੈਂ ਅੱਜ ਦੇਖਿਆ ਨਹੀਂ ਕਿੰਨਾ ਹੈਗਾ।
ਹਾਂਜੀ।
ਤੇ ਜਾਣੀ ਕਿ ਕਾਫੀ ਪੈਸੇ ਲੱਗ ਜਾਂਦੇ। ਜੇ ਅਸੀਂ ਇੱਥੋਂ ਗੱਡੀ ਸਿੱਖ ਕੇ ਜਾਂਦੇ ਹਾਂ, ਤਾਂ ਉਹ ਆਪਾਂ ਜਿਹੜੇ 6 ਘੰਟੇ ਉਹਨਾਂ ਦੇ ਓਬਲੀਗਾਟੋਰੀਓ ਆ, ਜ਼ਰੂਰੀ ਆ, ਉਹੀ ਕਰਦੇ। ਜਿੱਦਾਂ ਮੈਨੂੰ ਤਾਂ ਗੱਡੀ ਆਉਂਦੀ ਸੀ, ਮੈਂ ਲਾਇਸੈਂਸ ਕੀਤਾ, ਮੈਨੂੰ ਕਹਿੰਦੇ ਕਿੰਨੇ ਘੰਟੇ ਗੱਡੀ ਉਹਨਾਂ, ਮੈਂ ਕਹਿੰਦਾ 6 ਘੰਟੇ ਦਾ ਓਬਲੀਗਾਟੋਰੀਓ ਆ, ਉਹ ਤੁਹਾਡੇ 1100 ਐਰੋ ਦੇ ਵਿੱਚ ਹੀ ਆ, ਵਿੱਚੇ ਥਿਊਰੀ, ਵਿੱਚੇ ਹੀ ਉਹ ਗੱਡੀ ਸਿਖਾਉਣੀ ਉਹਨਾਂ ਨੇ। ਫਿਰ ਉਹਨਾਂ ਨੇ ਸਕੂਲ ਦੱਸਣਾ ਗੌਰਮੈਂਟ ਨੂੰ ਵੀ ਇਹ ਬੰਦਾ ਇਹ ਗੱਡੀ ਦੀ ਥਿਊਰੀ ਵੀ ਕਰ ਲਈ ਆ, ਇਹ ਬੰਦਾ ਹੁਣ ਗੱਡੀ ਚਲਾ ਵੀ ਲੈਂਦਾ, ਤੁਸੀਂ ਇਹਦਾ ਟੈਸਟ ਲੈ ਸਕਦੇ ਆ। ਫਿਰ ਗੌਰਮੈਂਟ ਦਾ ਅਫਸਰ ਸਕੂਲੇ ਆਉਂਦਾ, ਉਹ ਡੇਟ ਕਿ ਦਿੰਦਾ, ਉਹ ਸਕੂਲੇ ਆਉਂਦਾ, ਉਹ ਫਿਰ ਜਿਹੜੀ ਸਕੂਲ ਵਾਲੀ ਮੈਡਮ ਜਾਂ ਸਰ ਵਾ, ਉਹ ਤੁਹਾਨੂੰ ਆਪਣੀ ਗੱਡੀ ਬਿਠਾ ਕੇ ਪਿੱਛੇ ਉਹਨਾਂ ਦਾ ਐਗਜ਼ਾਮੀਨਰ ਬਿਠਾਉਂਦਾ, ਜਿਹੜਾ ਬੰਦਾ ਤੁਹਾਡਾ ਇਮਤਿਹਾਨ ਲੈਂਦਾ। ਉਹਨੂੰ ਦੱਸਣਾ ਗੱਡੀ ਹੁਣ ਤੂੰ ਇੱਧਰੋਂ ਲੈ ਜਾ, ਇੱਧਰੋਂ ਲੈ ਜਾ, ਐਂ ਕਰ ਲਾ, ਉਹ ਕਰ ਲਾ। ਉਹਨੂੰ ਤੁਹਾਨੂੰ ਇੱਦਾਂ ਹੀ ਕਹਿਣਾ, ਮੂਹਰੇ ਲਾਈਟ ਆ ਗਈ ਆ, ਜਾ ਕੇ ਤੁਰ ਕੇ ਜੈਬਰਾ ਕ੍ਰੋਸ ਤੇ ਬੰਦਾ ਖੜ੍ਹਾ ਭਾਵੇਂ, ਹੁਣ ਜੈਬਰਾ ਕ੍ਰੋਸਿੰਗ ਕਰਨੀ ਨਹੀਂ ਹਲੇ, ਖੜ੍ਹਾ ਹੀ ਆ, ਤੁਹਾਨੂੰ ਗੱਡੀ ਰੋਕਣੀ ਪੈਣੀ ਹੈ। ਜੇ ਨਾ ਰੋਕੀ, ਤੁਹਾਡਾ ਲਾਇਸੈਂਸ ਤੁਸੀਂ ਫੇਲ ਹੋਣਾ। ਉਹ ਜੈਬਰਾ ਕ੍ਰੋਸਿੰਗ ਵਾਲਾ ਖੜ੍ਹਾ ਹੀ ਆ, ਉਹ ਕਹਵੇ ਤੁਹਾਨੂੰ ਵੀ ਮੈਂ ਨਹੀਂ ਲੰਘਣਾ, ਤੂੰ ਲੰਘ ਜਾ, ਫੇਰ ਤੁਸੀਂ ਲੰਘਣਾ, ਉੱਦਾਂ ਹੀ ਲੰਘਣਾ। ਮਤਲਬ ਕਹਿਣ ਦਾ ਭਾਵ ਇਹ, ਜੇ ਤੁਸੀਂ ਇੱਥੇ ਗੱਡੀ ਸਿੱਖ ਕੇ ਗਏ ਹੋ ਆ, ਫੇਰ ਤੁਸੀਂ 6 ਘੰਟੇ ਓਬਲੀਗਾਤੋਰੀਓ ਜਿਹੜੇ ਆ, ਜ਼ਰੂਰੀ ਆ, ਉਹ ਹੀ ਕਰਨੇ ਆ। ਫਿਰ ਸਕੂਲ ਨੇ ਦੱਸ ਦੇਣਾ ਵੀ ਬੰਦਾ ਹੁਣ ਓਕੇ ਆ। ਜੇ ਤੁਸੀਂ ਨਹੀਂ ਓਕੇ, ਫਿਰ ਤੁਸੀਂ ਉੱਥੇ ਹੋਰ ਗੱਡੀ ਸਿੱਖਣੀ ਆ, ਫਿਰ ਉਹ ਘੰਟੇ ਦੇ 45 ਯੂਰੋ ਲੱਗਦੇ ਆ।
ਰਾਜਕੁਮਾਰ, ਉਹ ਜਿੱਦਾਂ ਵੀ ਅਸੀਂ ਤਾਂ ਇੱਧਰ ਪੰਜਾਬੀ ਪੜ੍ਹੇ ਹੋਏ ਆ ਜਾਂ ਹਿੰਦੀ ਜਾਂ ਇੰਗਲਿਸ਼, ਤਾਂ ਉੱਧਰ ਕਿਹੜੀ ਲੈਂਗੁਏਜ ਵਿੱਚ ਆਪਾਂ ਕਰ ਸਕਦੇ ਆ ਇਹਦੇ ਨਾਲ ਜਿਹੜੀ ਇਟਾਲੀਅਨ ਲੈਂਗੁਏਜ ਆ, ਉਹ ਕਿੱਦਾਂ?
ਦੇਖੋ, ਇਹ ਜਿਹੜਾ ਤੁਹਾਡਾ ਕੁਐਸਚਨ ਆ, ਬਹੁਤ ਵਧੀਆ। ਉੱਥੇ ਕੋਈ ਇੰਗਲਿਸ਼ ਨਹੀਂ, ਹਾਂਜੀ, ਕੋਈ ਹੋਰ ਅਦਰ ਲੈਂਗੁਏਜ ਨਹੀਂ, ਸਿਰਫ ਇਟਾਲੀਅਨ ਹੀ ਆ। ਹਾਂ। ਜੇ ਆਪਾਂ ਉਹਨਾਂ ਨੂੰ ਕਹਿੰਦੇ ਨਾ ਵੀ ਦੇਸ਼ ਬਹੁਤ ਐਡਵਾਂਸ ਹੋ ਗਿਆ, ਤੁਸੀਂ ਇੰਗਲਿਸ਼ ਕਿਉਂ ਨਹੀਂ ਸਿੱਖੀ? ਉਹ ਕਹਿੰਦੇ ਸਾਡੀ ਮਰਜ਼ੀ, ਆਪਾਂ ਆਪਣੀ ਦੇਸ਼ ਦੀ ਬੋਲੀ ਨੂੰ ਪਿਆਰ ਕਰਦੇ ਹਾਂ। ਤੁਸੀਂ ਸਾਡੇ ਦੇਸ਼ 'ਚ ਆਏ ਆ, ਅਸੀਂ ਨਹੀਂ ਤੁਹਾਡੇ ਦੇਸ਼ 'ਚ ਗਏ ਹੈਗੇ। ਹਾਂਜੀ। ਤੁਸੀਂ ਸਾਡੀ ਬੋਲੀ ਸਿੱਖੋ। ਉੱਥੇ ਲਾਇਸੈਂਸ ਇਟਾਲੀਆ 'ਚ ਹੀ ਆ। ਜਿੱਦਾਂ ਹੁਣ ਕੈਨੇਡਾ, ਅਮਰੀਕਾ ਪੰਜਾਬੀ 'ਚ ਹੁੰਦਾ, ਲੋਕੀ ਕਰ ਲੈਂਦੇ ਆ। ਸਾਡਾ ਬੱਚਾ ਕੈਨੇਡਾ ਗਿਆ, ਇਹਨੂੰ ਹਲੇ ਮਹੀਨਾ ਬੰਦਾ ਮੈਂ ਲਾਇਸੈਂਸ ਕਰ ਲਿਆ। ਹਾਂ। ਇਟਲੀ ਇੱਦਾਂ ਨਹੀਂ ਹੈਗਾ। ਉਹ ਤੁਹਾਡਾ ਜੋ ਤੁਸੀਂ ਗੱਡੀ 'ਚ ਬਹਿਣਾ ਨਾ, ਜਿਹੜਾ ਐਗਜ਼ਾਮੀਨਰ ਤੁਹਾਡੇ ਪਿੱਛੇ ਬੈਠਾ, ਨਾਲ ਤੁਹਾਡੇ ਸਕੂਲ ਵਾਲੀ ਕੁੜੀ ਜਾਂ ਮੁੰਡਾ ਬੈਠਾ ਜਿਹਨੇ ਤੁਹਾਨੂੰ ਗੱਡੀ ਸਿਖਾਈ ਆ, ਹਾਂਜੀ, ਪਿੱਛੇ ਐਗਜ਼ਾਮੀਨਰ ਬੈਠਾ, ਹੁਣ ਤੁਹਾਡਾ ਪਹਿਲਾਂ ਪੂਰਾ ਬਾਇਓਡਾਟਾ ਚੈੱਕ ਕਰਕੇ, ਤੁਹਾਡਾ ਰੈਜ਼ੀਡੈਂਸ ਆ, ਤੁਹਾਡਾ ਡਾਕੂਮੈਂਟ ਚੈੱਕ ਕਰਕੇ, ਪੁੱਛ ਕੇ, ਫਿਰ ਉਹਨੇ ਤੁਹਾਨੂੰ ਪੁੱਛਣਾ ਵੀ ਤੂੰ ਕਿੱਦਾਂ ਗੱਡੀ ਨੂੰ ਚਲਾਉਣ ਲੱਗਾ, ਕੀ ਕਰੂੰਗਾ ਪਹਿਲਾਂ, ਵੀ ਸੀਟ ਕਿੱਦਾਂ ਸੈੱਟ ਕਰਨੀ ਆ, ਗੋਡੇ ਕਿੱਦਾਂ ਰੱਖਣੇ ਆ, ਹੱਥ ਕਿੱਦਾਂ ਰੱਖਣੇ ਆ। ਇੱਦਾਂ ਹੁਣ ਸਾਰਾ ਤੁਹਾਨੂੰ ਇਟਾਲੀਆ 'ਚ ਪੁੱਛਣਾ ਜਨਾਨੀ ਨੇ। ਜਿਹੜੀ ਨਾਲ ਦੀ ਕੁੜੀ ਨੇ ਜਾਂ ਮੁੰਡੇ ਨੇ ਗੱਡੀ ਸਿਖਾਈ, ਉਹ ਸਕੂਲ ਦੇ ਬੰਦੇ ਨੇ, ਉਹ ਨਹੀਂ ਬੋਲ ਸਕਦਾ ਵਿੱਚ ਮਾੜਾ ਵੀ। ਹਾਂਜੀ। ਜੇ ਐਗਜ਼ਾਮੀਨਰ ਨੂੰ ਚੰਗਾ ਲੱਗਾ ਵੀ ਬੰਦਾ ਮੈਨੂੰ ਜਵਾਬ ਦਿੰਦਾ, ਫਿਰ ਉਹਨੇ ਕਹਿਣਾ, "ਚੱਲ ਚਲਾ ਗੱਡੀ।" ਫਿਰ ਤੂੰ ਗੱਡੀ ਚਲਾਉਣੀ ਆ। ਜੇ ਉਹਨੂੰ ਪਤਾ ਲੱਗ ਗਿਆ ਗੱਡੀ ਵਧੀਆ ਚਲਾਉਂਦਾ, ਲਾਇਸੈਂਸ ਉਹਦੇ ਹੱਥ 'ਚ ਹੁੰਦਾ ਐਗਜ਼ਾਮੀਨਰ ਦੇ, ਜਿਹੜਾ ਗੌਰਮੈਂਟ ਦਾ ਅਫਸਰ ਹੁੰਦਾ। ਜੀ। ਫਿਰ ਉਹਨੇ ਜਦੋਂ ਤੁਹਾਨੂੰ ਗੱਡੀ ਚਲਾਉਣੀ ਆ 20 ਕੁ ਮਿੰਟ, ਉਹਨੇ ਫਿਰ ਗੱਡੀ ਉੱਥੇ ਪਾਰਕਿੰਗ 'ਚ ਲੈ ਆਉਣੀ ਆ। ਫਿਰ ਉਹਨੇ ਕਹਿਣਾ, "ਓਕੇ ਆ ਤੂੰ, ਲੈ ਫੜ ਲਾਇਸੈਂਸ।" ਹਾਂਜੀ। ਜੇ ਉਹ ਨਹੀਂ ਓਕੇ, ਜੇ ਬੋਲੀ ਵੀ ਨਹੀਂ ਆਉਂਦੀ, ਤੂੰ ਉਹਨੂੰ ਚੰਗੀ ਤਰ੍ਹਾਂ ਨਹੀਂ ਸਮਝਦੇ ਤੁਸੀਂ ਉਹਨੂੰ, ਉਹ ਕਹਿੰਦਾ, "ਨਹੀਂ, ਸੌਰੀ।" ਫਿਰ ਤੁਹਾਨੂੰ ਅਗਲੀ ਵਾਰੀ 250 ਰੁਪਏ ਪੇ ਕਰਨਾ ਪੈਣਾ।
ਅੱਛਾ, ਹਰ ਵਾਰੀ ਨਵੀਂ ਫੀਸ ਦੇਣੀ ਪੈਣੀ ਆ?
250, 250 ਨਵੀਂ ਫੀਸ ਦੇਣੀ ਪੈਣੀ। ਫਿਰ ਦੁਬਾਰਾ ਤੁਹਾਨੂੰ ਸਕੂਲੇ ਫਿਰ ਐਡਮਿਸ਼ਨ ਲੈਣੀ, ਐਡਮਿਸ਼ਨ ਨਹੀਂ, ਦੁਬਾਰਾ ਸਕੂਲ ਵਾਲੇ ਫਿਰ ਕਹਿਣਾ ਸਾਨੂੰ ਗੱਡੀ ਸਿੱਖ। ਫਿਰ 1 ਘੰਟੇ ਦੇ ਹੁਣ 43 ਯੂਰੋ ਬਣ ਗਏ ਆ। ਪਹਿਲਾਂ ਜਦੋਂ ਮੈਂ ਸਿੱਖੀ ਸੀ, ਉਦੋਂ 39 ਯੂਰੋ ਸੀ।
39।
ਤੁਸੀਂ ਹੁਣ 40-45 ਹਜ਼ਾਰ ਨੂੰ ਗੁਣਾ ਕਰਕੇ ਦੇਖ ਲਓ 100 ਨਾਲ। ਵੀ 1 ਘੰਟੇ ਦੇ 4000 ਉਹ ਲੈਣੇ ਆ ਉਹਨਾਂ ਨੇ। ਉਹ ਮੈਂ ਗੱਲ ਇਹ ਕਰਦਾ ਵੀ ਜਿਹੜੇ ਨਵੀਆਂ ਸਾਡੀਆਂ ਭੈਣਾਂ ਜਾਂਦੀਆਂ, ਵਿਆਹ ਕਰਾ ਕੇ ਜਾਂਦੀਆਂ ਜਾਂ ਕਿੱਦਾਂ ਵੀ ਆ, ਉਹ ਇੱਥੋਂ ਗੱਡੀ ਸਿੱਖ ਕੇ ਜਾਣ। ਕਈ ਸਾਡੀਆਂ ਭੈਣਾਂ ਜਾਂਦੀਆਂ ਜਾਂ ਜਿੱਦਾਂ ਸਾਡੀ ਫੈਮਿਲੀ 'ਚ, ਮੈਂ ਤਾਂ ਬਾਹਰ ਚੱਲੀ ਹਾਂ, ਮੈਂ ਬਾਹਰ ਚੱਲੀ ਹਾਂ। ਬਾਹਰ ਜਾ ਕੇ ਇਹ ਪ੍ਰੋਬਲਮ ਸਾਹਮਣਾ ਕਰਨਾ ਪੈਂਦਾ। ਜੇ ਤੁਹਾਡੇ ਕੋਲ ਇੰਡੀਆ 'ਚ ਟਾਈਮ ਹੈਗਾ, ਹਾਂਜੀ, ਤੇ ਤੁਸੀਂ ਇੰਨਾ ਜ਼ਰੂਰ ਕਰਿਆ ਕਰੋ। ਮੰਨ ਲਓ ਤੁਹਾਡੇ ਹਸਬੈਂਡ ਨੇ ਪੇਪਰ ਅਪਲਾਈ ਕਰਤੇ, ਤੁਸੀਂ ਉਸ ਦਿਨ ਤੋਂ ਗੱਡੀ ਸਿੱਖਣ ਲੱਗ ਪਓ, ਕਿਉਂਕਿ ਉੱਥੇ ਜਾ ਕੇ ਵੀ ਤੁਸੀਂ 6 ਘੰਟੇ ਓਬਲੀਗਾਤੋਰੀਓ ਜੋ ਜ਼ਰੂਰੀ ਆ ਸਕੂਲ ਦੇ, ਉਹੀ ਕਰੋਗੇ। ਹਾਂਜੀ। ਅਗਲੇ ਕਹਿਣਾ ਬੰਦੇ ਨੂੰ ਗੱਡੀ ਆਉਂਦੀ ਆ। ਜੇ ਤੁਹਾਨੂੰ 6 ਘੰਟੇ ਗੱਡੀ ਨਹੀਂ ਆਈ, ਫਿਰ ਦੇ ਲਓ 1 ਘੰਟੇ 45 ਯੂਰੋ। ਇੱਕ ਮੈਨੂੰ ਤੁਹਾਨੂੰ ਦੱਸਿਆ ਵੀ ਮੇਰੇ ਨਾਲ ਮੈਡਮ ਕੰਮ ਕਰਦੇ ਸੀਗੇ ਫੈਕਟਰੀ 'ਚ, ਉਹ ਕਹਿੰਦੇ ਵੀ ਮੈਂ 50 ਘੰਟੇ ਗੱਡੀ, ਮੈਨੂੰ ਕਹਿੰਦੇ ਗੱਡੀ ਮੈਂ ਇੰਡੀਆ ਸਿੱਖੀ ਨਹੀਂ, ਮੈਨੂੰ ਪਤਾ ਨਹੀਂ ਸੀ ਉੱਥੇ ਕਿੱਦਾਂ ਹੁੰਦਾ ਇਟਲੀ 'ਚ। ਕਹਿੰਦੀ 50 ਘੰਟੇ, 50 ਘੰਟੇ ਦਾ 2500 ਯੂਰੋ ਗੱਡੀ ਸਿੱਖਣ ਦਾ ਹੀ ਲੱਗ ਗਿਆ। 2500 ਯੂਰੋ ਮਤਲਬ 2.5 ਲੱਖ ਇੰਡੀਆ ਦਾ, ਹੈ ਨਾ ਜੀ? ਜੇ ਉਹ ਗੱਡੀ ਸਿੱਖ ਕੇ ਗਈ ਹੁੰਦੀ ਇੱਥੇ, ਤਾਂ ਉਹਨੂੰ 6 ਘੰਟੇ ਉਹ 1100 ਰੁਪਏ ਲੱਗਣਾ ਸੀ ਸਕੂਲ ਦਾ ਜੋ ਬਣਦਾ ਸੀ। ਹੁਣ 1100 ਰੁਪਏ ਸਕੂਲ ਦਾ ਲੱਗ ਗਿਆ ਉਹਦਾ, 2500 ਗੱਡੀ ਸਿੱਖਣ ਦਾ ਹੀ ਲੱਗ ਗਿਆ। 3500, 3600, ਨੀਅਰ ਅਬਾਊਟ 4000 ਨੂੰ ਪਹੁੰਚ ਗਏ, 4 ਲੱਖ ਦਾ ਲਾਇਸੈਂਸ ਬਣਿਆ ਉਹਦਾ। ਮਤਲਬ ਕਹਿਣ ਦਾ, ਮਤਲਬ ਮੇਰਾ ਭਾਵ ਕਹਿਣ ਦਾ ਇਹ ਆ ਵੀ ਹੁਣ ਮੈਡਮ ਹੁਣੀ ਬੈਠੇ ਆ, ਚਲੋ ਇਹਨਾਂ ਦਾ ਕੰਮ ਵੀ ਹੁਣ ਥੋੜ੍ਹਾ ਜਿਹਾ ਚਲੋ ਬਣਨਾ ਨਾ। ਹਾਂਜੀ। ਤੇ ਮੈਂ ਇਹਨਾਂ ਨੂੰ ਵੀ ਗੱਡੀ ਸਿਖਾਉਂਦਾ ਹੁੰਦਾ। ਹਾਂਜੀ। ਤੇ ਗੱਡੀ ਸਿੱਖਣੀ ਤੇ ਬਹੁਤ ਜ਼ਰੂਰੀ ਆ, ਕਿਉਂਕਿ ਮੈਂ ਤੁਹਾਡੇ ਨਾਲ ਮਤਲਬ ਇੱਕ ਗੱਲ ਸਾਂਝੀ ਕਰਦਾ, ਬੰਦਾ ਜਦੋਂ ਆਪਣਾ ਪਰਿਵਾਰ ਉੱਥੇ ਲੈ ਕੇ ਇਟਲੀ ਜਾਂਦਾ ਨਾ ਜੀ, ਜਦੋਂ ਇਕੱਲਾ ਹੁੰਦਾ, ਅਗਲਾ ਭੁੱਖਾ ਭਾਣੇ ਸੌਂ ਜਾਂਦਾ ਕੰਮ ਤੋਂ ਹੋ ਕੇ। ਹਾਂਜੀ। ਜਦੋਂ ਪਰਿਵਾਰ ਉੱਥੇ ਨਾਲ ਜਾਂਦਾ, ਜਦੋਂ ਬੰਦਾ ਸ਼ਾਮ ਨੂੰ ਕੰਮ ਤੋਂ ਆਉਂਦਾ ਨਾ, ਤਾਂ ਘਰ ਵਾਲੀ ਆ ਕਹਿੰਦੀ ਆ, ਹਫ਼ਤਾ ਜਾਣਾ ਸੀ, ਬੱਚਾ ਬਿਮਾਰ ਵਾ, ਹਾਂਜੀ, ਆ ਸ਼ਾਪਿੰਗ ਕਰਨ ਜਾਣਾ ਸੀਗਾ। ਬੜੀਆਂ ਤੰਗੀਆਂ ਆਉਂਦੀਆਂ। ਜਦੋਂ ਤੁਹਾਡੇ ਕੋਲ ਉੱਥੇ ਲਾਇਸੈਂਸ ਹੋ, ਤੁਹਾਡੀ ਵਾਈਫ ਕੋਲ, ਤੁਹਾਡੀ ਫੈਮਿਲੀ ਚੋਂ ਬੰਦਾ ਕੰਮ ਤੇ ਆਉਂਦਾ, ਰਿਲੈਕਸ ਹੁੰਦਾ, ਆਪਣਾ ਸੌਂਦਾ, ਨਹਾਉਂਦਾ ਧੋਂਦਾ, ਠੀਕ ਹੈ। ਮਤਲਬ ਇੰਨਾ ਫਰਕ ਪੈਂਦਾ ਲਾਇਸੈਂਸ ਕਰਨ ਦਾ, ਕਿ ਉਹ ਪਤਾ ਦੁਪਹਿਰ ਨੂੰ ਸਾਰਾ ਮੇਰੀ ਵਾਈਫ ਨੇ ਕੰਮ ਕਰ ਲਿਆ, ਮੇਰੀ ਵਾਈਫ ਨੂੰ ਗੱਡੀ ਆਉਂਦੀ ਆ, ਹਾਂਜੀ। ਦੁੱਧ ਵੀ ਲੈ ਆਂਦਾ ਮਾਰਕੀਟ ਜਾ ਕੇ, ਸਮਾਨ ਵੀ ਲੈ ਆਂਦਾ, ਬੱਚੇ ਸਕੂਲੇ ਵੀ ਛੱਡ ਆਏ, ਸਕੂਲੋਂ ਲੈ ਵੀ ਆਏ। ਹਾਂਜੀ। ਹੈ ਨਾ, ਇਹਨਾਂ ਚੀਜ਼ਾਂ ਦਾ ਬੜਾ ਫਰਕ ਪੈਂਦਾ ਵੀ ਬੰਦਾ ਜਿਹੜਾ ਫੈਕਟਰੀ 'ਚ ਕੰਮ ਕਰਦਾ ਆਦਮੀ, ਉਹ ਬਿਲਕੁਲ ਫ੍ਰੀ ਰਹਿੰਦਾ ਵੀ ਚਲੋ ਮੇਰੀ ਵਾਈਫ ਇੰਨਾ ਕੰਮ ਤਾਂ ਕਰ ਲੈਂਦੀ ਹੈ। ਹਾਂਜੀ। ਹੁਣ ਜੇ ਇੱਕ ਬੰਦੇ ਦੇ ਸਿਰ ਤੇ ਹੀ ਸਾਰਾ ਦਿਨ ਤੁਸੀਂ ਰਹਿਣਾ, ਉਹ ਵੀ ਔਖਾ, ਉਹਨੂੰ ਕੰਮ ਕਰਨਾ ਕਿ ਤੁਹਾਡਾ ਇੱਦਾਂ ਕਰਨਾ।
ਸਹੀ ਹੈ।
ਇੱਦਾਂ ਦੇ ਬੰਦੇ ਦੇਖੇ, ਉਹਨਾਂ ਨੂੰ 25-25 ਸਾਲ ਹੋ ਗਏ, 25-25 ਸਾਲ, ਹਾਲੇ ਤੱਕ ਲਾਇਸੈਂਸ ਨਹੀਂ ਹੋਇਆ ਉਹਨਾਂ ਕੋਲੋਂ। ਜਿੱਦਣ ਮੈਂ ਲਾਇਸੈਂਸ ਕੀਤਾ ਸੀ ਨਾ, ਹਾਂਜੀ। ਤਾਂ ਲੋਕੀ ਮੇਰੇ ਦੇਖ ਕੇ ਹੱਸਦੇ ਹੁੰਦੇ ਸੀ, ਕਹਿੰਦੇ, "ਰਾਜੂ, ਤੇਰੇ ਤੋਂ ਨਹੀਂ ਹੋਣਾ।" ਪਰ ਮੈਂ ਜਿੱਦਾਂ ਕਹਿੰਦਾ, ਮੈਂ ਰਾਤ ਦੀ ਡਿਊਟੀ ਕਰਕੇ ਆਉਣਾ, ਰਾਤ ਦੀ ਡਿਊਟੀ, ਮੇਰਾ ਕੰਮ ਠੰਡ 'ਚ ਹੁੰਦਾ ਸੀ, ਮੀਟ ਦਾ ਕੰਮ ਸੀ ਮੇਰਾ। ਰਾਤ ਦੀ ਡਿਊਟੀ ਕਰਕੇ ਆਉਣਾ, ਮੈਂ ਨਹਾਉਣਾ ਧੋਣਾ, ਸਵੇਰੇ ਆ ਕੇ ਚਾਹ ਪੀਣੀ, ਚਾਹ ਪੀ ਕੇ ਮੈਂ 3 ਘੰਟੇ ਪੜ੍ਹਨਾ ਹੀ ਪੜ੍ਹਨਾ ਫੋਨ ਤੇ। ਔਰ ਮੈਂ ਕਿਤੇ ਵੀ ਸਕੂਲ 'ਚੋਂ ਐਡਮਿਸ਼ਨ ਲਿਆ ਸੀ। ਹਾਂਜੀ। ਮੈਂ ਆਪੂੰ ਹੀ ਪੜ੍ਹਿਆ, ਫੋਨ 'ਚੋਂ ਕੱਢ ਕੱਢ ਕੇ ਆਪ ਹੀ ਪੜ੍ਹਿਆ। ਹਾਂ, ਮੈਂ ਜਾਣੀ ਕਿ ਜਦੋਂ ਮੈਂ ਟੈਸਟ ਦੇਣਾ, ਫਿਰ ਐਡਮਿਸ਼ਨ ਲੈਣੀ ਪੈਂਦੀ ਹੈ, ਉਦੋਂ ਮੇਰਾ 250, 300 ਰੁਪਏ ਲੱਗਾ ਸੀ। ਜਾਣੀ ਕਿ ਮੈਂ 500 ਯੂਰੋ 'ਚੋਂ ਲਾਇਸੈਂਸ ਲੈ ਲਿਆ ਸੀ। ਹਾਂਜੀ। ਕਿਉਂਕਿ ਮੈਂ ਸਿੱਖਿਆ ਸੀ, ਮੈਨੂੰ ਬੋਲੀ ਵੀ ਆਉਂਦੀ ਸੀਗੀ, ਮੈਂ ਸਭ ਕੁਛ ਸਿੱਖ ਗਿਆ ਸੀ। ਇਸ ਕਰਕੇ ਇਹ ਚੀਜ਼ਾਂ ਤੁਹਾਨੂੰ ਬਹੁਤ ਹੀ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਹੁਣ ਮੈਡਮ ਨੂੰ ਗੱਡੀ ਆਉਂਦੀ ਆ, ਪਰ ਫਿਰ ਵੀ ਇਹਨਾਂ ਨੂੰ ਮੈਂ ਕਹਿੰਦਾ ਵੀ ਗੱਡੀ ਹੋਰ ਸਿੱਖੋ, ਕਿਉਂਕਿ ਜਦੋਂ ਤੁਸੀਂ ਇਟਲੀ ਜਾਣਾ, ਪਹਿਲਾਂ ਤੁਹਾਡੇ ਤੋਂ ਮੈਂ ਲਾਇਸੈਂਸ ਹੀ ਕਰਾਉਣਾ। ਜਿੱਦਾਂ ਹੁਣ ਮੇਰਾ ਬੇਟਾ ਗਿਆ, ਬਿਲਕੁਲ। ਮੇਰੇ ਬੇਟੇ ਨੂੰ ਸਾਲ ਹੋ ਗਿਆ, ਮੈਂ ਹਲੇ ਕੰਮ ਤੇ ਲਵਾਇਆ। ਮੇਰਾ ਬੇਟਾ ਪੜ੍ਹਦਾ, ਲਾਇਸੈਂਸ ਕਰਦਾ। ਹੁਣ ਸਕੂਲ ਵਾਲੇ ਕਹਿ ਤਾ ਵੀ ਤੂੰ ਲਾਇਸੈਂਸ ਬਿਲਕੁਲ ਪਰਫੈਕਟ ਵਾ, ਤੂੰ ਥਿਊਰੀ 'ਚ ਪਾਸ ਹੋ ਗਿਆ, ਹੁਣ ਗੌਰਮੈਂਟ ਨੇ ਇਮਤਿਹਾਨ ਲੈਣਾ, ਵੀ ਹੁਣ ਤੈਨੂੰ ਦੱਸ ਤੇਰੀ ਡੇਟ ਕਦੋਂ ਪਈ ਹੈ ਨਾ, ਮਤਲਬ ਇਹ ਗੱਲ ਹੈਗੀ ਹੈ ਨਾ।
ਹਾਂਜੀ, ਬਹੁਤ ਵਧੀਆ।
ਹਾਂਜੀ ਸਾਹਿਬ ਜੀ, ਮੈਂ ਤੁਹਾਨੂੰ ਉਹ ਪੁੱਛਣਾ ਸੀ, ਤੁਸੀਂ ਕਹਿੰਦੇ ਸੀ ਇੱਕ ਫੋਨ ਵੀ ਆਇਆ ਸੀਗਾ ਮੈਨੂੰ, ਉਹ ਜਿਹੜੀ ਆ ਇਟਲੀ ਵਾਲੀ ਵੀਡੀਓ ਪਾਉਣ ਤੋਂ ਬਾਅਦ, ਉਹ ਕੀ ਕਹਿੰਦੇ ਸੀਗੇ, ਕੋਈ ਨੂਲਾ ਓਸਤਾ ਬਾਰੇ ਕੋਈ ਗੱਲ ਕਰਦੇ ਸੀਗੇ ਉਹ?
ਦਾ ਫੋਨ ਜਦੋਂ ਮੈਂ ਵੀਡੀਓ ਪਾਈ ਸੀ ਨਾ ਵੀ ਨੂਲੇ ਓਸਤਾ ਨਕਲੀ ਪਾਣ ਦੇ ਬੰਦੇ ਉੱਧਰੋਂ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਸੀ, ਉੱਥੇ ਬੰਦਿਆਂ ਨੂੰ ਕਿਸੇ ਨਾਲ ਕੋਈ ਲਿੰਕ ਨਹੀਂ, ਝੋਲੇ ਭਰਨ ਤੇ ਲੱਗੇ ਹੋ। ਇੱਥੇ ਸਾਨੂੰ ਪਤਾ ਕੁਛ ਨਹੀਂ, ਉੱਥੇ ਕਿਸੇ ਨੂੰ ਤੁਹਾਡਾ ਲਿੰਕ ਕੋਈ ਨਹੀਂ, ਕੋਈ ਹਮਦਰਦੀ ਨਹੀਂ, ਇੱਥੇ ਤੁਹਾਨੂੰ ਪਤਾ ਕੋਈ ਨਹੀਂ ਇੰਡੀਆ ਬੈਠਿਆਂ ਨੂੰ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜਾਂ ਤਾਂ ਤੁਹਾਡਾ ਨੂਲਾ ਓਸਤਾ ਨਕਲੀ ਆ, ਅੱਛਾ। ਜਾਂ ਤੁਸੀਂ 6 ਮਹੀਨੇ ਦਾ ਲਿਮਟ, ਕਿ ਜੋ ਨੂਲਾ ਓਸਤਾ ਇੱਕ ਪੇਪਰ ਹੁੰਦਾ ਵੀ ਉਹ ਪੇਪਰ ਦਿਖਾ ਕੇ ਤੁਹਾਡਾ ਵੀਜ਼ਾ ਲੱਗਦਾ ਐਮਬੈਸੀ 'ਚ। ਨੂਲਾ ਓਸਤਾ ਉਹਨੂੰ ਕਹਿੰਦੇ ਆ, ਗੌਰਮੈਂਟ ਪੇਪਰ ਤੋਂ ਤਾਂ ਦਿੰਦੀ ਆ ਜੇ ਤੁਹਾਡੇ ਸਾਰੇ ਪੇਪਰ ਇਟਲੀ 'ਚ ਕਲੀਅਰ ਹੋਆ, ਜਿਨ੍ਹਾਂ ਨੇ ਭਰਾਇਆ ਉਹ ਬੰਦੇ ਆ, ਪੇਪਰ ਸਾਰੇ ਕਲੀਅਰ ਆ, ਫੇਰ ਤੁਹਾਨੂੰ ਗੌਰਮੈਂਟ ਦਿੰਦੀ ਆ, ਇਮੀਗ੍ਰੇਸ਼ਨ ਦਫ਼ਤਰ ਵਾਲੇ ਦਿੰਦੇ ਆ ਨੂਲਾ ਓਸਤਾ।
ਕੀ ਕਿਹਾ ਤੁਹਾਨੂੰ?
ਉਹ ਬੰਦਾ ਮੈਨੂੰ ਕਹਿੰਦਾ ਵੀ ਮੈਂ ਨਾਲ ਗੱਲ ਕੀਤੀ, ਉਹ ਬੰਦਾ ਕਹਿੰਦਾ ਵੀ ਭਾਜੀ, ਉਹਨੂੰ ਮੈਂ ਗੱਲ ਕਿ ਜਾਂ ਤਾਂ ਤੁਹਾਡਾ ਨੂਲਾ ਓਸਤਾ ਨਕਲੀ ਆ, ਜਾਂ ਫਿਰ ਨੂਲਾ ਓਸਤਾ 6 ਮਹੀਨੇ ਵਿੱਚ ਜਮ੍ਹਾਂ ਕਰਾਉਣਾ ਹੁੰਦਾ ਇੰਡੀਆ 'ਚ। ਉਹ ਫਿਰ ਮੇਰੇ ਗੱਲ ਹੋਈ ਸੀ ਉਹਨਾਂ, ਉਹ ਕਹਿੰਦਾ ਭਾਜੀ ਮੈਨੂੰ ਨੂਲਾ ਓਸਤਾ ਨਕਲੀ ਦੇ ਦਿੱਤਾ ਉਹਨਾਂ ਨੇ। ਫਿਰ ਉਹਨਾਂ ਐਮਬੈਸੀ ਵਾਲਿਆਂ ਨੇ, ਦਿੱਲੀ ਵਾਲਿਆਂ ਨੇ ਉਹਦਾ ਵੀਜ਼ਾ ਰਿਫਿਊਜ਼ ਕਰਤਾ। ਅੱਛਾ। ਮਤਲਬ ਮੈਂ ਵੀਡੀਓ 'ਚ ਬਹੁਤ ਕਹਿੰਦਾ ਹੁੰਦਾ, ਤੁਸੀਂ ਦੇਖੀ ਜਾਇਓ, ਲੋਕੀ ਧੜਾ ਧੜ ਪੇਪਰ ਭਰਾਈ ਜਾਂਦੇ ਤੇ ਭਰੀ ਜਾਂਦੇ ਆ, ਜਦੋਂ ਨਿਕਲਣੇ ਸ਼ੁਰੂ ਹੋਣੇ ਨਾ, ਗਾਹਾਂ ਦਾ ਨਿਕਲਣੇ, ਕਿਉਂਕਿ ਉੱਥੇ ਹੁਣ ਆਦਤ ਪੈ ਗਈ ਵਾ। ਉਹ ਗੱਡੀ ਲੈ ਕੇ ਘੁੰਮਦਾ। ਅੱਛਾ, ਉਹ ਗੱਡੀ ਲੈ ਕੇ ਕਾਹਦੇ ਘੁੰਮਦਾ? ਉਹਨੇ ਪਿਛਲੇ ਸਾਲ ਦਸਾਂ ਨੇ ਪੇਪਰ ਭਰੇ ਸੀਗੇ, ਦੋ ਦੇ ਨਿਕਲੇ। ਉਹ ਮੇਰੇ ਵਰਗੇ ਉਹ ਹੈ ਵੀ ਕੁਛ, ਨਾ ਘਰ ਵਾ ਨਾ ਕੰਮ ਵਾ, ਮੈਂ ਹੀ ਭਰ ਦਿੰਦਾ। ਮੇਰੀ ਵੀ ਘਰ ਵਾਲੀ ਇੰਡੀਆ ਕਹਿੰਦੀ ਤੁਸੀਂ ਤਾਂ ਕੱਖ ਵੀ ਨਹੀਂ ਬਣਾਇਆ, ਫਿਰ ਮੈਂ ਵੀ ਉਹ ਸਹਾਰਾ ਲੈਂਦਾ ਵੀ ਚੱਲ ਉਹਦੇ ਕੋਲ ਪੈਸੇ ਲੈ ਲਓ, ਉਹਦੇ ਕੋਲ ਲੈ ਲਓ, ਉਹਦੇ ਕੋਲ ਲੈ ਲਓ, ਬਾਅਦ ਚ ਮੋੜਦਾ ਕੋਈ ਨਹੀਂ ਗਾ। ਇਸ ਕਰਕੇ ਬਚੋ, ਧੋਖਿਆਂ ਤੋਂ ਬਚੋ। ਤੇ ਉਹ ਵੀਰ ਜੀ ਨੂੰ ਮੈਂ ਕਹਿ ਤਾ ਵੀ ਹੁਣ ਉਹਦਾ ਕੁਛ ਨਹੀਂ ਹੋਣਾ, ਨੂਲਾ ਓਸਤਾ ਨਕਲੀ ਆ, ਉਹਦਾ ਕੁਛ ਨਹੀਂ ਹੋਣਾ। ਤਾਂ ਉਹਨਾਂ ਦੇ ਪੇਪਰ ਕੈਂਸਲ ਵਾ, ਵੀਜ਼ਾ ਰਿਫਿਊਜ਼ ਹੋ ਗਿਆ, 16 ਲੱਖ ਗਿਆ।
16 ਲੱਖ ਦੇ ਦਿੱਤਾ ਸੀ ਉਹਨਾਂ ਨੇ?
16 ਲੱਖ ਦੇ ਦਿੱਤਾ, ਕਿਉਂਕਿ ਜਦੋਂ ਤੁਹਾਡੇ ਪੇਪਰ ਤੋਂ ਨੂਲਾ ਓਸਤਾ ਨਿਕਲ ਆਇਆ, ਚਾਹੇ ਨਕਲੀ ਆ ਚਾਹੇ ਅਸਲੀ ਆ, ਨੂਲਾ ਓਸਤਾ ਤੁਹਾਨੂੰ ਉਹਨਾਂ ਨੇ ਤਾਂ ਦੇਣਾ ਏਜੰਟ ਨੇ ਉੱਥੋਂ, ਪਹਿਲਾਂ ਉਹਦੇ ਪੂਰੇ ਪੇਮੈਂਟ ਦੇਣੀ ਆ ਤੁਸੀਂ। ਕਿਉਂ ਨੂਲਾ ਓਸਤਾ ਤੁਹਾਡੇ ਇੱਕ ਕਿਸਮ ਦਾ ਵੀਜ਼ਾ ਹੀ ਆ ਉਹ। ਤੇ ਇਹ ਥੋੜ੍ਹਾ ਤੁਹਾਨੂੰ ਨੂਲਾ ਓਸਤਾ ਦੇ ਦਿੱਤਾ, ਤੁਸੀਂ ਵੀਜ਼ਾ ਲਵਾ ਤਾ, ਮੁੰਡਾ ਬਾਹਰ ਵੀ ਚੱਲ ਗਿਆ, ਤਾਂ ਅਗਲਾ ਪੈਸੇ ਨੂੰ ਦੇਖੇ, ਐਦਾਂ ਨਹੀਂ ਹੋਣੀ ਹੈਗੀ, ਹੈ ਨਾ? ਤੇ ਇਸ ਕਰਕੇ ਆ।
ਦੇਖ ਲਓ ਵੀ 16 ਲੱਖ ਰੁਪਈਆ ਬਹੁਤ ਹੁੰਦਾ ਆ ਨਾ। ਨੂਲਾ ਓਸਤਾ ਦੇਣ ਤੋਂ ਪਹਿਲਾਂ ਉਹਨਾਂ ਨੇ 16 ਲੱਖ ਰੁਪਈਆ ਲੈ ਲਿਆ। ਤੁਹਾਡੀ ਮਿਹਨਤ ਦੀ ਕਮਾਈ ਆ। ਮੇਰੇ ਹਸਬੈਂਡ ਵਾਰ-ਵਾਰ ਇਹੀ ਗੱਲ ਕਰਦੇ ਆ ਕਿ ਬੜਾ ਸੋਚ ਸਮਝ ਕੇ ਫੈਸਲਾ ਕਰੋ। ਇਹ ਵਾਕਈ ਸੋਚ ਸਮਝ ਕੇ ਕਰਨ ਵਾਲਾ ਆ। ਸਾਡਾ ਖੁਦ ਬੇਟਾ ਵੱਡਾ ਆ, ਉਹਦੇ ਵੀ ਇੱਦਾਂ ਹੋਈ ਆ, ਸਾਡੇ ਨਾਲ ਦੋ ਵਾਰੀ ਧੋਖੇ ਹੋ ਚੁੱਕੇ ਆ। ਤੇ ਸਾਨੂੰ ਤਾਂ ਕਰਕੇ ਇਹੀ ਵਾਰ-ਵਾਰ ਤਾਂ ਕਹਿੰਦੇ ਆ ਕਿ ਧੋਖਾ ਹੋਰ ਕੋਈ ਨਾ ਖਾਵੇ। ਕਈ ਹੁੰਦਾ ਇਹ ਵੀਡੀਓ ਬਣਾਉਂਦੇ ਆ, ਇਹ ਉੱਦਾਂ ਹੀ ਕਰੀ ਜਾਂਦੇ ਆ, ਹਨਾ, ਇਹ ਝੂਠ ਬੋਲਦੇ ਆ ਸ਼ਾਇਦ, ਪਰ ਨਹੀਂ, ਸਾਡੇ ਨਾਲ ਵੀ ਇਹ ਹੋ ਚੁੱਕੀ ਆ। ਅਸੀਂ ਪਰ ਜਦੋਂ ਵੀ ਅਸੀਂ ਇੱਕ ਦੋ ਵਾਰੀ ਦੇਖਿਆ, ਅਸੀਂ ਉਹਨਾਂ ਨੂੰ ਕਿਹਾ ਸਾਨੂੰ ਸਲਿੱਪ ਦਿਓ, ਤੁਸੀਂ ਕਾਗਜ਼ ਭਰੇ ਆ ਨਾ, ਸਾਨੂੰ ਸਲਿੱਪ ਦਿਓ। ਉਹਨਾਂ ਨੇ ਸਲਿੱਪ ਦੇਣ ਤੋਂ ਵੀ ਮਨਾ ਕਰ ਦਿੱਤਾ ਕਿ ਸਲਿੱਪ ਹੈ ਨਹੀਂ ਗੀ, ਕੋਈ ਗੱਲ ਨਹੀਂ, ਦੇ ਦਾਂਗੇ, ਦੇ ਦਾਂਗੇ, ਲਾਰੇ ਲਾਈ ਗਏ। ਪਰ ਫਿਰ ਬਾਅਦ ਵਿੱਚ ਪਤਾ ਲੱਗਾ ਕਿ ਉਹਨਾਂ ਨੇ ਉਹ ਪੇਪਰ ਭਰੇ ਹੀ ਨਹੀਂ ਸੀ।
ਹਨਾ। ਫਿਰ ਦੁਬਾਰਾ ਸਾਡੇ ਨਾਲ ਤਾਂ ਹਮਦਰਦੀ ਇੱਦਾਂ ਕਰਦੇ ਆ ਕਿ ਅਸੀਂ ਤੁਹਾਡੇ ਲਈ ਡੈਡੀਕੇਟ ਆ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਬੇਟੇ ਦੇ ਪੇਪਰ ਨਿਕਲ ਆਉਣੇ ਆ ਜਾਂ ਬੱਚੇ ਦੇ ਪੇਪਰ ਜਿੱਦਾਂ ਵੀ ਤੁਸੀਂ ਭਰੇ ਆ ਨਿਕਲ ਆਉਣੇ ਆ। ਪਰ ਆਪਣੇ ਪੈਸਿਆਂ ਨੂੰ ਇੰਨਾ ਵਿਅਰਥ ਨਾ ਗਵਾਓ, ਬੜੀ ਮਿਹਨਤ ਦੀ ਕਮਾਈ ਆ। ਅੱਜ ਕੱਲ੍ਹ ਪੈਸੇ ਦੀ ਬਹੁਤ ਵੈਲਿਊ ਆ। ਇਹ ਪਤਾ ਲੱਗਦਾ ਆ ਘਰੋਂ ਬਾਹਰ ਨਿਕਲ ਕੇ, ਜਦੋਂ ਕੋਈ ਵੀ ਬੰਦਾ ਨਾ ਕੋਈ ਕੰਮ ਕਰਨ ਲੱਗਾ ਵੀ ਕਹਿੰਦਾ ਸਾਨੂੰ 10 ਰੁਪਈਏ ਜਾਂ ਤੁਸੀਂ 100 ਰੁਪਈਏ ਹੀ 50 ਰੁਪਈਏ ਸਾਨੂੰ ਰਿਸ਼ਵਤ ਦੇ ਦਿਓ, ਅਸੀਂ ਤੁਹਾਡਾ ਕੰਮ ਛੇਤੀ ਕਰ ਦਾਂਗੇ। ਇੱਦਾਂ ਵੀ ਹੁੰਦੀ ਆ। ਡਾਕਟਰ ਦੇ ਵੀ ਜਾਓ, ਅੱਜ ਕੱਲ੍ਹ ਡਾਕਟਰਾਂ ਨੇ ਵੀ ਰਿਵਾਜ ਬਣਾ ਲਿਆ, ਜੇ ਤੁਸੀਂ ਜਲਦੀ ਨੰਬਰ ਲਾਉਣਾ ਆ ਤਾਂ ਡਬਲ ਪੇਮੈਂਟ ਕਰਨੀ ਪੈਂਦੀ ਆ। ਜੇ 200 ਰੁਪਏ ਦੀ ਪਰਚੀ ਆ ਤਾਂ 400 ਰੁਪਏ ਦੀ ਪੇਮੈਂਟ ਕਰਕੇ ਉਹ ਪੈਸੇ ਜਿਹੜੇ ਆ ਉਹ ਅੱਗੇ ਕਹਿੰਦੇ ਆ ਕੋਈ ਗੱਲ ਨਹੀਂ, ਤੁਸੀਂ 400 ਪੇਮੈਂਟ ਕਰ ਦਿਓ, ਤੁਹਾਡਾ ਨੰਬਰ ਹੁਣੇ ਦੋ ਮਰੀਜ਼ਾਂ ਤੋਂ ਬਾਅਦ ਤੁਹਾਡਾ ਨੰਬਰ ਲਾਉਂਦੇ ਆ। ਅੱਜ ਕੱਲ੍ਹ ਪੈਸੇ ਦੀ ਇੰਨੀ ਕਰਨ ਲੱਗ ਪਏ ਆ, ਹਨਾ। ਤੇ ਖੁਦ ਨੂੰ, ਆਪਣੇ ਆਪ ਨੂੰ ਜੇ ਬਚਾ ਕੇ ਰੱਖਣਾ ਆ ਤਾਂ ਇੱਦਾਂ ਹੀ ਕਰੋ ਕਿ ਥੋੜ੍ਹਾ ਹਰ ਫੈਸਲੇ ਨੂੰ ਸੋਚ ਸਮਝ ਕੇ ਕਰੋ। ਓਕੇ ਜੀ।